ਅੱਜ ਵਰਦੇ ਮੀਂਹ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਐਸਈ ਦਫ਼ਤਰ Firozpur ਕੈਂਟ ਵਿਖੇ ਇੱਕ ਵੱਡਾ ਧਰਨਾ ਜਿਹੜਾ ਉਹ ਦਿੱਤਾ ਗਿਆ। ਇਸ ਦੌਰਾਨ ਗੱਲਬਾਤ ਕਰਦਿਆਂ ਕਿਸਾਨ ਆਗੂਆਂ ਨੇ ਕਿਹਾ ਕਿ ਸਰਕਾਰ ਵੱਲੋਂ ਜੋ ਚਿੱਪ ਵਾਲੇ ਮੀਟਰ ਪਿੰਡਾਂ ਅਤੇ ਸ਼ਹਿਰਾਂ ਵਿੱਚ ਲਗਾਏ ਜਾ ਰਹੇ ਹਨ, ਉਸ ਨੂੰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਦੇ ਵੀ ਲੱਗਣ ਨਹੀਂ ਦੇਵੇਗੀ, ਕਿਉਂਕਿ ਇਸ ਨਾਲ ਬਿਜਲੀ ਜਿਹੜੀ ਆ ਆਮ ਲੋਕਾਂ ਦੀ ਪਹੁੰਚ ਤੋਂ ਬਹੁਤ ਦੂਰ ਹੋ ਜਾਵੇਗੀ ਅਤੇ ਸਭ ਕੁਝ ਪ੍ਰਾਈਵੇਟ ਕੰਪਨੀਆਂ ਦੇ ਹੱਥੇ ਜਿਹੜਾ ਉਹ ਚੜ੍ਹ ਜਾਵੇਗਾ, ਜਿਸ ਨਾਲ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ ਉਹ ਕਰਨਾ ਪਵੇਗਾ। ਤਾਂ ਹੋਰ ਕੀ ਕੁਝ ਕਹਿਣਾ ਹੈ ਕਿਸਾਨ ਆਗੂਆਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਭਰ ਦੇ ਵਿੱਚ ਚੀਫ, ਐਸਈ ਤੇ ਐਕਸੀਅਨ ਦਫ਼ਤਰਾਂ ਦੇ ਉੱਤੇ ਪਾਵਰਕਾਮ ਨੂੰ ਬਚਾਉਣ ਵਾਸਤੇ, ਬਿਜਲੀ ਬੋਰਡ ਦਾ ਪਹਿਲਾ ਸਰੂਪ ਬਹਾਲ ਕਰਨ ਵਾਸਤੇ, ਦੋ ਹਜ਼ਾਰ ਤਿੰਨ ਐਕਟ ਰੱਦ ਕਰਵਾਉਣ ਵਾਸਤੇ ਔਰ ਇਹ ਪਬਲਿਕ ਦਾ ਅਦਾਰਾ ਪਬਲਿਕ ਦਾ ਰਵੇ, ਇਹਦੇ ਵਾਸਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹਜ਼ਾਰਾਂ ਲੋਕ ਹਰੇਕ ਦਫ਼ਤਰ ਤੇ ਇਕੱਠੇ ਹੋਏ ਆ। ਔਰ ਵਰਦੇ ਮੀਂਹ ਦੇ ਵਿੱਚ ਜਿਵੇਂ ਲੋਕ ਘਰਾਂ ਤੋਂ ਨਿਕਲ ਕੇ ਬਾਹਰ ਆਏ ਆ, ਇਹਨਾਂ ਤੋਂ ਜਿਵੇਂ ਪਤਾ ਲੱਗਾ ਵੀ ਕਿੱਦਾਂ ਦੀਆਂ ਤੁਹਾਡੀਆਂ ਤਿਆਰੀਆਂ ਵਾ, ਇੱਥੋਂ ਤੱਕ ਆਗੂਆਂ ਨੇ ਕਹਿ ਦਿੱਤਾ ਵੀ ਅਸੀਂ ਪਿੰਡਾਂ ਦੇ ਵਿੱਚ ਮਤੇ ਪਵਾ ਰਹੇ ਹਾਂ। ਅੱਜ ਸਾਡੇ ਨਾਲ ਕਾਂਗਰਸੀ ਵੀ, ਅਕਾਲੀ ਵੀ, ਆਮ ਆਦਮੀ ਵਾਲੇ ਵੀ ਤੇ ਭਾਜਪਾ ਦੇ ਲੋਕ ਵੀ, ਰੇਹੜੀ ਫੜੀ ਵਾਲੇ ਦੁਕਾਨਦਾਰ ਵੀ ਆਏ ਆ, ਕਿਉਂਕਿ ਬਿਜਲੀ ਹਰੇਕ ਦੇ ਘਰ ਦੀ ਲੋੜ ਵਾ। ਜੇ ਬਿਜਲੀ ਪ੍ਰਾਈਵੇਟ ਪਲੇਅਰ ਕੋਲੇ ਚਲੇ ਗਈ ਤੇ ਕੋਈ ਅਧਿਕਾਰੀ ਨਹੀਂ ਚਲਾ ਸਕੂਗਾ, ਕੋਈ ਦੁਕਾਨਦਾਰ, ਕੋਈ ਰੇਹੜੀ ਫੜੀ ਵਾਲਾ, ਕੋਈ ਕਾਂਗਰਸੀ, ਅਕਾਲੀ, ਆਮ ਆਦਮੀ ਵਾਲਾ, ਭਾਜਪਾ ਵਾਲਾ ਨਹੀਂ ਬਿਜਲੀ ਜਗਾ ਸਕੂਗਾ। ਚਿੱਪ ਵਾਲੇ ਮੀਟਰਾਂ ਦਾ ਵੱਡਾ ਵਿਰੋਧ ਅੱਜ ਪੰਜਾਬ ਦੇ ਵਿੱਚ ਨਜ਼ਰ ਆਇਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੋਰ ਕਾਫਲੇ ਵੱਡੇ ਹੋਣਗੇ। ਭਗਵੰਤ ਮਾਨ ਨੂੰ ਤੇ ਮੋਦੀ ਜੀ ਨੂੰ ਸਾਡੀ ਇਹ ਆ ਵੀ ਇਹ ਪਬਲਿਕ ਦਾ ਅਦਾਰਾ ਵਾ, ਸਾਡਿਆਂ ਵੱਡਿਆਂ ਵਡੇਰਿਆਂ ਨੇ ਮਤੇ ਪਾ ਕੇ ਜ਼ਮੀਨਾਂ ਜਿਹੜੀਆਂ ਫ੍ਰੀ ਦੇ ਵਿੱਚ ਦਿੱਤੀਆਂ ਵਾ, ਇਹਨੂੰ ਪਬਲਿਕ ਦਾ ਰਹਿਣ ਦਿੱਤਾ ਜਾਵੇ। ਰੈਗੂਲੇਟਰੀ ਕਮਿਸ਼ਨ ਜਿਹੜਾ ਉਹ ਸਟੇਟ ਦਾ ਅਧਿਕਾਰ ਵਾ, ਸਟੇਟ ਦਾ ਰਹਿਣ ਦਿੱਤਾ ਜਾਵੇ। ਸੋ ਇਹਦੇ ਤੇ ਅੱਜ ਜਿੰਨੇ ਵੀ ਵਰਦੇ ਮੀਂਹ ਦੇ ਵਿੱਚ ਲੋਕ ਆਏ ਆ, ਮਾਵਾਂ ਭੈਣਾਂ, ਕਿਸਾਨ ਮਜ਼ਦੂਰ ਆਏ ਆ, ਹਰੇਕ ਵਰਗ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਗੁਰਮੇਲ ਸਿੰਘ ਫਤਿਹਵਾਲਾ, ਡਿਸਟ੍ਰਿਕਟ ਸੈਕਟਰੀ, Firozpur ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜੀ। ਅੱਜ ਜੋ ਜਥੇਬੰਦੀ ਦੇ ਐਲਾਨ ਦੇ ਮੁਤਾਬਕ ਪਾਵਰਕਾਮ ਦੇ ਚੀਫ ਤੇ ਐਸਈ ਦਫ਼ਤਰਾਂ ਦੇ ਅੱਗੇ ਚਿੱਪ ਵਾਲੇ ਮੀਟਰਾਂ ਦੇ ਵਿਰੋਧ ਦੇ ਵਿੱਚ ਤੇ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਜੋ ਮੋਦੀ ਸਰਕਾਰ ਪੇਸ਼ ਕਰਨ ਜਾ ਰਹੀ ਆ, ਉਹਦੇ ਵਿਰੋਧ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਦਫ਼ਤਰਾਂ ਦਾ ਘਿਰਾਓ ਕਰਕੇ ਵਿਰੋਧ ਪ੍ਰਦਰਸ਼ਨ ਕੀਤੇ ਜਾਣਗੇ ਤੇ ਕਾਰਪੋਰੇਟ ਪੱਖੀ ਨੀਤੀ ਦਾ ਜਿਹੜਾ ਉਹ ਡਟਵਾਂ ਵਿਰੋਧ ਕੀਤਾ ਜਾਊਗਾ। ਇੰਨੇ ਭਾਰੀ ਬਾਰ ਮੀਂਹ ਦੇ ਬਾਵਜੂਦ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ, ਮਜ਼ਦੂਰ, ਬੀਬੀਆਂ, ਸਾਰੇ ਵਰਗਾਂ ਦੇ ਲੋਕ ਜਿਹੜੇ ਉਹ ਪਹੁੰਚੇ ਆ, ਕਿਉਂਕਿ ਇਹ ਅੱਜ ਦਾ ਜਿਹੜਾ ਉਹਨਾਂ ਨੂੰ ਜਾਗਰੂਕਤੀ ਆ ਚੁੱਕੀ ਆ ਕਿ ਪ੍ਰੀਪੇਡ ਮੀਟਰ ਸਾਡੀਆਂ ਵੱਡੀਆਂ ਵੱਡਾ ਜਿਹੜਾ ਡਾਕਾ ਉਹ ਜੇਬਾਂ ਦੇ ਉੱਤੇ ਮਾਰਨਗੇ। ਇਸ ਕਰਕੇ ਪੰਜਾਬ ਦੇ ਲੋਕ ਪ੍ਰੀਪੇਡ ਮੀਟਰ, ਸਮਾਰਟ ਮੀਟਰ ਕਦੀ ਵੀ ਕਿਸੇ ਕੀਮਤ ਤੇ ਜਿਹੜੇ ਉਹ ਪਿੰਡਾਂ ਦੇ ਵਿੱਚ ਨਹੀਂ ਲੱਗਣ ਦੇਣਗੇ। ਅਸੀਂ ਕਹਿਣਾ ਚਾਹੁੰਦੇ ਹਾਂ ਪਾਵਰਕਾਮ ਦੇ ਅਧਿਕਾਰੀਆਂ ਨੂੰ, ਪੰਜਾਬ ਸਰਕਾਰ ਨੂੰ, ਮੋਦੀ ਸਰਕਾਰ ਨੂੰ, ਜੇਕਰ ਤੁਹਾਡੇ ਅਧਿਕਾਰੀ ਪਿੰਡਾਂ ਦੇ ਵਿੱਚ ਮੀਟਰ ਲਾਉਣ ਆਉਣਗੇ ਤੇ ਇਸੇ ਤਰ੍ਹਾਂ ਡਟਵਾਂ ਵਿਰੋਧ ਕੀਤਾ ਜਾਊਗਾ। ਤੇ ਜਿਹੜਾ ਅੱਜ ਦੇ ਧਰਨਿਆਂ ਦੇ ਦਬਾਅ ਦੇ ਥੱਲੇ ਪਾਵਰਕਾਮ ਦੇ ਸੀਐਮਡੀ ਬਲਦੇਵ ਸਿੰਘ ਸਰਾਂ ਦੇ ਨਾਲ ਜੋ ਮੈਸੇਜ ਮਿਲ ਰਿਹਾ ਕਿ ਅਠਾਰਾਂ ਤਰੀਕ ਨੂੰ ਪੂਰੇ ਪੰਜਾਬ ਦੇ ਐਸਸੀ ਸੱਦ ਕੇ ਜਿਹੜੀ ਜਥੇਬੰਦੀ ਦੇ ਆਗੂ ਸਾਹਿਬਾਨਾਂ ਦੇ ਨਾਲ ਮੀਟਿੰਗ ਕੀਤੀ ਜਾਊਗੀ ਤੇ ਜਿਹੜਾ ਮੰਗ ਪੱਤਰ ਆ ਉਹਦੇ ਤੇ ਗੱਲਬਾਤ ਜਿਹੜੀ ਉਹ ਸਾਂਝੀ ਕੀਤੀ ਜਾਊਗੀ। ਜਿੰਨੀਆਂ ਵੀ ਮੰਗਾਂ, ਬਿੱਲ ਬਿਜਲੀ ਸੋਧ ਬਿੱਲ ਰੱਦ ਕਰਨ ਦੀ ਮੰਗ ਆ, ਜਿਹੜਾ ਜੁਰਮਾਨੇ ਖਪਤਕਾਰਾਂ ਨੂੰ ਪਾ ਜਾ ਰਹੇ ਆ ਉਹ ਰੱਦ ਕਰਨ ਦੀ ਮੰਗ ਆ, ਵੀਡੀਐਸ ਸਕੀਮ ਰਾਹੀਂ ਬਾਰਾਂ ਸੌ ਰੁਪਈਆ ਤੇ ਜਿਹੜਾ ਉਹ ਪਰ ਪਾਵਰ ਦਾ ਕਰਨ ਦੀ ਮੰਗ, ਹੋਰ ਮੰਗਾਂ ਨੂੰ ਲੈ ਕੇ ਗੱਲਬਾਤ ਜਿਹੜੀ ਹੋਵੇਗੀ। ਅੱਜ ਦਾ ਜਿਹੜਾ ਧਰਨਾ ਪੂਰਨ ਤੌਰ ਤੇ ਸਫਲ ਰਿਹਾ, ਵਰਦੇ ਮੀਂਹਾਂ ਦੇ ਵਿੱਚ ਲੋਕਾਂ ਦਾ ਭਾਰੀ ਸਮਰਥਨ ਮਿਲਿਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।